amritpal ਜੀ ਨੂੰ ਛੱਡ ਕੇ ਔਰ ਜਿੰਨੇ ਵੀ ਕੈਂਡੀਡੇਟਸ ਨੇ, ਉਹਨਾਂ ਨੂੰ ਇੰਪਲੀਡ ਕੀਤਾ ਜਾਵੇ ਤਾਂ ਕਿ ਉਹਨਾਂ ਨੂੰ ਪਾਰਟੀ ਬਣਾਉਣ ਤੋਂ ਬਾਅਦ ਹੀ ਇਹਦੇ ਤੇ ਪ੍ਰੋਪਰ ਜਿਹੜਾ ਫੈਸਲਾ ਲਿੱਤਾ ਜਾਵੇ ਔਰ procedure with due law and process ਦੇ ਨਾਲ ਹੀ ਟੇਕ ਅਪ ਹੁੰਦਾ। ਔਰ ਸੈਕੰਡਲੀ ਜਿਹੜਾ ਆ ਵੀ ਸਾਡੀ ਜਿਹੜੀ ਸੀ ਵੀ ਵੀ ਅਨਫੇਅਰ ਮੈਨਰ ਦੇ ਨਾਲ ਜਿਹੜਾ ਇਲੈਕਸ਼ਨ ਕੰਟੈਸਟ ਕੀਤਾ ਗਿਆ, amritpal ਹੋਣਾਂ ਵੱਲੋਂ ਕੰਸੀਲਮੈਂਟ ਕੀਤੀ ਗਈ, ਜਿਹੜੀ ਇਨਫੋਰਮੇਸ਼ਨ ਮੈਂ ਕਹਿ ਸਕਦਾ ਵੀ ਪ੍ਰੋਵੀਜ਼ਨ ਔਰ ਐਕਟ ਦੇ ਅਕੋਰਡਿੰਗ ਜਿਹੜੀ ਅ, ਜ਼ਰੂਰੀ ਹੁੰਦੀ ਹੈ ਜੀ।
Khadur Sahib ਤੋਂ ਐਮਪੀ amritpal ਦੀ ਚੋਣ ਵਿਧੀ ਨੂੰ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਚੁਣੌਤੀ ਦਿੱਤੀ ਗਈ ਸੀ। ਉਸ ਪਟੀਸ਼ਨ ਦੇ ਉੱਤੇ ਅੱਜ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ ਆ। ਸਾਡੇ ਨਾਲ ਐਡਵੋਕੇਟ ਰਾਹੁਲ ਮੌਜੂਦ ਆ, ਗੱਲਬਾਤ ਕਰਾਂਗੇ। ਅ, ਰਾਹੁਲ ਜੀ, ਕੀ ਕੁਝ ਖਾਸ ਰਿਹਾ ਅੱਜ ਸੁਣਵਾਈ ਦੇ ਵਿੱਚ?
ਮੈਮ, ਅੱਜ ਜਿਹੜਾ ਆਨਰੇਬਲ ਬੈਂਚ ਸੀਗਾ, ਉਹਨਾਂ ਵੱਲੋਂ ਇਹ ਹਦਾਇਤ ਦਿੱਤੀ ਗਈ ਆ ਵੀ ਜਿੰਨੇ ਵੀ ਰੈਸਟ ਆਫ the candidate ਸੀਗੇ amritpal ਜੀ ਨੂੰ ਛੱਡ ਕੇ ਔਰ ਜਿੰਨੇ ਵੀ ਕੈਂਡੀਡੇਟਸ ਨੇ, ਉਹਨਾਂ ਨੂੰ ਇੰਪਲੀਡ ਕੀਤਾ ਜਾਵੇ ਤਾਂ ਕਿ ਉਹਨਾਂ ਨੂੰ ਪਾਰਟੀ ਬਣਾਉਣ ਤੋਂ ਬਾਅਦ ਹੀ ਇਹਦੇ ਤੇ ਪ੍ਰੋਪਰ ਜਿਹੜਾ ਫੈਸਲਾ ਲਿੱਤਾ ਜਾਵੇ, ਪ੍ਰੋਪਰ ਐਡਜੂਡੀਕੇਸ਼ਨ ਜਿਹੜੀ ਹੋ ਸਕੇ ਦੀ।
ਅ, ਰਾਹੁਲ ਜੀ, ਜਿਸ ਤਰ੍ਹਾਂ ਅਸੀਂ ਪਹਿਲਾਂ ਦੇਖੀਏ ਕਿ ਕਿਤੇ ਨਾ ਕਿਤੇ ਇਹਨਾਂ ਪਟੀਸ਼ਨਾਂ ਦੇ ਵਿੱਚ ਇਹ ਵੀ ਹੁੰਦਾ ਵੀ ਜਾਂ ਤਾਂ ਕੇਸ ਨਹੀਂ ਲਿਸਟ ਆਊਟ ਹੁੰਦੇ, ਪਰ ਕਿਤੇ ਨਾ ਕਿਤੇ ਹਾਈ ਕੋਰਟ ਦੇ ਵੱਲੋਂ ਸਾਥ ਦਿੱਤਾ ਗਿਆ। ਪਹਿਲਾਂ ਜਦੋਂ ਅਸੀਂ ਪਟੀਸ਼ਨ ਪਾਈ ਸੀ ਤਾਂ ਉਹਦੇ ਵਿੱਚ ਕਿਹੜੇ-ਕਿਹੜੇ ਪੱਖ ਰੱਖੇ ਗਏ ਸੀ?
ਦੇਖੋ, ਮੇਨ ਮੈਂ ਦੱਸ ਦਿੰਦਾ ਵੀ ਜਿਹੜਾ ਪ੍ਰੋਸੀਜਰਲ ਆ, ਕੋਰਟ ਨੇ ਪ੍ਰੋਸੀਜਰ ਨੂੰ ਫੋਲੋ ਕਰਕੇ ਉਹਨੂੰ ਟੇਕ ਅਪ ਕਰਨਾ ਮੈਟਰ ਨੂੰ ਔਰ procedure with due law and process ਦੇ ਨਾਲ ਹੀ ਟੇਕ ਅਪ ਹੁੰਦਾ। ਔਰ ਸੈਕੰਡਲੀ ਜਿਹੜਾ ਆ ਵੀ ਸਾਡੀ ਜਿਹੜੀ ਸੀ ਵੀ ਵੀ ਅਨਫੇਅਰ ਮੈਨਰ ਦੇ ਨਾਲ ਜਿਹੜਾ ਇਲੈਕਸ਼ਨ ਕੰਟੈਸਟ ਕੀਤਾ ਗਿਆ, ਨੰਬਰ ਆਫ ਜਿਹੜੇ ਐਕਸਪੈਂਡੀਚਰ ਸੀਗੇ, ਉਹਨਾਂ ਦੀ ਡਿਟੇਲ ਜਿਹੜੀ ਆ ਰਿਟਰਨਿੰਗ ਆਫੀਸਰ ਜਾਂ ਇਲੈਕਸ਼ਨ ਕਮਿਸ਼ਨ ਨੂੰ ਨਹੀਂ ਦਿੱਤੀ ਗਈ ਔਰ ਕੁਝ ਪਾਰਟਾਂ ਤੇ amritpal ਹੋਣਾਂ ਵੱਲੋਂ ਕੰਸੀਲਮੈਂਟ ਕੀਤੀ ਗਈ, ਜਿਹੜੀ ਇਨਫੋਰਮੇਸ਼ਨ ਮੈਂ ਕਹਿ ਸਕਦਾ ਵੀ ਪ੍ਰੋਵੀਜ਼ਨ ਔਰ ਐਕਟ ਦੇ ਅਕੋਰਡਿੰਗ ਜਿਹੜੀ ਅ, ਜ਼ਰੂਰੀ ਹੁੰਦੀ ਹੈ ਜੀ।
ਅ, ਰਾਹੁਲ ਜੀ, ਤੁਹਾਡੇ ਕੇਸ ਤੋਂ ਬਿਨਾਂ ਇੱਕ ਸੁਪਰੀਮ ਕੋਰਟ ਦੇ ਵਿੱਚ ਕਿਸੇ ਹੋਰ ਵੱਲੋਂ ਵੀ ਇੱਕ ਪਟੀਸ਼ਨ ਦਾਇਰ ਕੀਤੀ ਗਈ ਸੀ ਜੋ ਕਿ ਖਾਰਜ ਕਰ ਦਿੱਤੀ ਗਈ। ਅ, ਅਗਰ ਤੁਹਾਡੀ ਨੌਲੇਜ ਦੇ ਵਿੱਚ ਹੋਵੇ, ਕੀ ਕਾਰਨ ਰਹੇ ਸੀ ਕਿ ਜਿਸ ਕਰਕੇ ਖਾਰਜ ਹੋ ਗਈ, ਤੇ ਉਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਕਿਤੇ ਨਾ ਕਿਤੇ ਲੱਗਿਆ ਕਿ ਇਨ ਫਿਊਚਰ ਦੇ ਵਿੱਚ ਹਾਈ ਕੋਰਟ ਦੇ ਵਿੱਚ ਤੁਹਾਡੀ ਪਟੀਸ਼ਨ ਨੂੰ ਵੀ ਜੇਕਰ ਨਾ ਤਵੱਜੋ ਦਿੱਤੀ ਗਈ ਤਾਂ ਕੀ ਕੀਤਾ ਜਾਵੇਗਾ?
ਦੇਖੋ ਜੀ, ਇਹ ਤਾਂ ਮੈਟਰ ਆਫ ਫੈਕਟ ਆ, ਬ- ਹਰ ਇੱਕ ਪਟੀਸ਼ਨ ਦਾ ਆਪਣਾ ਆਪਣਾ ਬੇਸ ਹੁੰਦਾ, ਆਪਣੀ ਆਪਣੀ ਪਲੀ ਹੁੰਦੀ ਆ। ਇਹ ਤਾਂ ਕੋਰਟ ਨੇ ਡਿਸਾਈਡ ਕਰਨਾ ਕਿ ਇਹ ਜਿਹੜੀ ਸਰਵਾਈਵ ਕਰੇਗੀ ਕਿ ਕੋਰਟ ਇਹਨੂੰ ਡਿਕਲਾਈਨ ਕਰੇਗਾ ਜੀ।
ਅ, ਜੀ, ਹੁਣ ਅਗਲੀ ਸੁਣਵਾਈ ਕਦੋਂ ਹੋਵੇਗੀ ਇਸ ਤੇ?
ਵੀਕਸ ਟਾਈਮ ਦਿੱਤਾ ਜੀ, ਵਿਦਇਨ ਅ ਵੀਕ ਦੇ ਵਿੱਚ ਅ, ਜਿਹੜੀ ਰੈਸਟ ਆਫ the candidates ਆ, ਉਹਨਾਂ ਨੂੰ ਇੰਪਲੀਡ ਕਰਾਂਗੇ, ਉਸ ਤੋਂ ਬਾਅਦ ਚ ਇਹਦੀ ਹੀਅਰਿੰਗ ਹੋਏਗੀ ਜੀ।
ਜੀ, ਬਹੁਤ ਤਾਂ ਬਿਲਕੁਲ ਹੁਣ ਅ, ਅਗਲੇ ਹਫਤੇ ਤੱਕ ਜਿਹੜੀ ਇਸ ਮਾਮਲੇ ਦੇ ਵਿੱਚ ਫਿਰ ਸੁਣਵਾਈ ਹੋਵੇਗੀ।
ਰਾਈਟ, thank you.
ਹੁਣ ਇੱਕ ਵਾਰ ਪਾਰਟੀ ਬਣਾਉਣ ਦੇ ਲਈ ਕਹਿ ਦਿੱਤਾ ਗਿਆ ਹੈ amritpal ਦੇ ਜਿਹੜੇ ਨਾਲ ਵਾਲੇ ਸਾਥੀ ਸੀ ਉਹਨਾਂ ਨੂੰ, ਕਿਉਂਕਿ ਪਹਿਲਾਂ ਤੋਂ ਹੀ ਜਿਸ ਤਰ੍ਹਾਂ ਦੇਖਿਆ ਜਾਵੇ ਤਾਂ ਚੋਣ ਵਿਧੀ ਨੂੰ ਲੈ ਕੇ ਲਗਾਤਾਰ ਚਰਚਾਵਾਂ ਵੀ ਚੱਲੀਆਂ ਸਨ ਕਿ amritpal ਦਾ ਜਿਹੜਾ ਪੂਰਾ ਖਰਚਾ ਆ ਉਹ ਕਿਸ ਤਰ੍ਹਾਂ ਹੋਇਆ ਹੈ, ਕਿੱਥੋਂ ਹੋਇਆ ਹੈ, ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਇਆ ਗਿਆ, ਕਾਫੀ ਪੱਖ ਜਿਹੜੇ ਇਸ ਦੇ ਵਿੱਚ ਰੱਖੇ ਗਏ ਸੀ। ਪਰ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣਾ ਹੋਵੇਗਾ ਕਿ ਹਾਈ ਕੋਰਟ ਇਸ ਦੇ ਉੱਤੇ ਕੀ ਫੈਸਲਾ ਲੈਂਦੀ ਹੈ। ਵੀਡੀਓ ਜਰਨਲਿਸਟ ਸੰਦੀਪ ਦੇ ਨਾਲ ਇੰਦਰ ਸਿੱਧੂ, ABP Sanjha, Punjab Haryana high court, Chandigarh.